ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਮੈਂ ਪਰਮਿੰਦਰਜੀਤ ਸਿੰਘ ਹਾਜ਼ਰ ਹਾਂ ਨਵੇਂ ਵਿਸ਼ੇ ਨਵੀਂ ਵੀਡੀਓ ਦੇ ਨਾਲ। ਤੇ ਅੱਜ ਜੋ ਸਾਡਾ ਵੀ ਧਿਆਨ ਵਿਸ਼ਾ ਹੈ, ਧਿਆਨ ਅਤੇ meditation ਦੇ ਨਾਲ ਜੁੜਿਆ ਹੋਇਆ ਵਿਸ਼ਾ ਹੈ। ਇਹ ਵਿਸ਼ਾ ਜੋ ਹੈ, ਇਹ ਹੈ ਧਿਆਨ ਦੇ ਵਿੱਚ ਬੇਚੈਨੀ ਦੇ ਨਾਲ ਜੁੜਿਆ ਹੋਇਆ। ਅਹ ਦੋਸਤੋ, ਅਸੀਂ ਬਹੁਤ ਸਾਰੀਆਂ ਰੂਹਾਂ ਨੂੰ ਅਕਸਰ ਹੀ ਧਿਆਨ ਦੇ ਨਾਲ ਸੰਬੰਧਿਤ ਬਹੁਤ ਸਾਰੀ ਜਾਣਕਾਰੀਆਂ ਦਿੰਦੇ ਰਹਿੰਦੇ ਹਾਂ ਤੇ ਧਿਆਨ ਮੰਤਰਾਂ ਰਾਹੀਂ ਕਿਵੇਂ ਕਰਨਾ, ਬਿਨਾਂ ਮੰਤਰਾਂ ਤੋਂ ਕਿਵੇਂ ਕਰਨਾ, ਤੁਰਦਿਆਂ ਫਿਰਦਿਆਂ ਕਿਵੇਂ ਕਰਨਾ, ਅਲੱਗ-ਅਲੱਗ ਵਿਧੀਆਂ ਦਾ ਵਰਣਨ ਅਸੀਂ ਤੁਹਾਡੇ ਸਾਹਮਣੇ ਕਰਦੇ ਰਹਿੰਦੇ ਹਾਂ, ਕਿਉਂਕਿ ਧਿਆਨ meditation ਦੀ ਕੋਈ ਇੱਕ ਵਿਧੀ ਨਹੀਂ ਹੈ। ਧਿਆਨ meditation ਦੀਆਂ ਬਹੁਤ ਸਾਰੀਆਂ ਵਿਧੀਆਂ ਹਨ ਜੋ ਤੁਹਾਨੂੰ ਤੁਹਾਡੇ ਜੀਵਨ ਦੇ ਨਾਲ ਜੁੜੀਆਂ ਹੋਈਆਂ ਬਹੁਤ ਸਾਰੀਆਂ ਉਪਲਬਧੀਆਂ ਪ੍ਰਾਪਤ ਕਰਾ ਸਕਦੀਆਂ ਹਨ, ਜਿਸ ਦੇ ਨਾਲ ਤੁਹਾਡਾ ਜੀਵਨ ਬਦਲ ਸਕਦਾ ਹੈ, ਤੁਸੀਂ ਵਿੱਚ ਖੁਸ਼ੀਆਂ ਨੂੰ ਪ੍ਰਾਪਤ ਕਰ ਸਕਦੇ ਹੋ। ਸੋ ਦੋਸਤੋ, ਜੋ ਅੱਜ ਦਾ ਇਹ ਕਨਸੈਪਟ ਹੈ, ਇਹ ਵਿਸ਼ਾ ਹੈ, ਇਹ ਤੁਹਾਡੇ ਅਹ, ਸਵਾਲਾਂ ਦੇ ਜਵਾਬ ਦੇ ਦੇਵੇਗਾ। ਤੁਹਾਡੀਆਂ ਮਨ ਦੀਆਂ ਬੇਚੈਨੀਆਂ, ਤੁਹਾਡੇ ਮਨ ਦੇ ਵਿੱਚ ਉੱਠਣ ਵਾਲੇ ਨੈਗੇਟਿਵ ਵਿਚਾਰਾਂ ਦੇ ਨਾਲ ਸੰਬੰਧਿਤ ਇਹ ਵਿਸ਼ਾ ਅੱਜ ਤੁਹਾਨੂੰ ਬਹੁਤ ਸਾਰੇ ਸਵਾਲਾਂ ਦੇ ਜਵਾਬ ਦੇਵੇਗਾ। ਸੋ ਦੋਸਤੋ, ਮੈਂ ਦੇਖਿਆ ਹੈ ਕਿ ਬਹੁਤ ਸਾਰੀਆਂ ਰੂਹਾਂ ਧਿਆਨ meditation ਕਰਦੀਆਂ ਹਨ ਤੇ ਮੰਤਰਾਂ ਦੀ ਮਦਦ ਦੇ ਨਾਲ ਵੀ meditation ਕਰਦੀਆਂ ਹਨ। ਸਭ ਤੋਂ ਵੱਡੀ ਗੱਲ ਇਹ ਆ ਕਿ ਜਿਹੜੀਆਂ ਰੂਹਾਂ ਮੰਤਰਾਂ ਦੇ ਨਾਲ ਨਾਲ meditation ਕਰਦੇ, ਬਹੁਤ ਸਾਰੀ ਰੂਹਾਂ ਨੂੰ ਬਹੁਤ ਸਾਰੇ ਭਰਮ ਪਾਏ ਗਏ ਹਨ ਵੀ ਕੋਈ ਤੁਹਾਨੂੰ ਰੱਬ ਦਿਸੇਗਾ, ਕੋਈ ਤੁਹਾਨੂੰ ਸੱਚਖੰਡ ਦਿਸੇਗਾ, ਕੋਈ ਦੇਵ ਦਿਸੇਗਾ, ਕੋਈ ਸ਼ਕਤੀ, ਕੋਈ ਮੂਰਤੀ ਦਿਸੇਗੀ। ਇਸ ਤਰ੍ਹਾਂ ਦੇ ਬਹੁਤ ਸਾਰੇ ਭਰਮ ਪਾਏ ਗਏ ਹਨ। ਪਰ ਜੇਕਰ ਮੈਂ ਭੈਰਵੀ ਵਿਗਿਆਨ ਤੰਤਰ ਦੀ ਗੱਲ ਕਰਾਂ ਤਾਂ ਭੈਰਵੀ ਵਿਗਿਆਨ ਤੰਤਰ ਦੇ ਜੋ ਧਿਆਨ ਦੀਆਂ ਵਿਧੀਆਂ ਹਨ, ਉਸ ਵਿੱਚ ਕੁਝ ਵੀ ਐਸਾ ਨਹੀਂ ਦੱਸਿਆ ਗਿਆ ਕਿ ਜਿਸ ਵਿੱਚ ਤੁਹਾਨੂੰ ਇਹ ਦਰਸਾਇਆ ਕੋਈ ਸੱਚਖੰਡ ਦਿਸੂ ਜਾਂ ਕੋਈ ਮੂਰਤੀ ਦਿਸੂ ਜਾਂ ਕੋਈ ਇਨਸਾਨ ਦਿਸੂਗਾ। ਸੋ ਉਸ ਵਿੱਚ ਇਸ ਤਰ੍ਹਾਂ ਦਾ ਕੁਝ ਵੀ ਨਹੀਂ ਕਿਹਾ। ਭੈਰਵੀ ਵਿਗਿਆਨ ਤੰਤਰ ਕਹਿੰਦਾ ਹੈ ਕਿ ਜੋ ਆਨੰਦ ਦੀ ਪ੍ਰਾਪਤੀ ਹੋਵੇਗੀ ਉਹ ਤੁਹਾਡੇ ਅੰਦਰੋਂ ਹੋਵੇਗੀ, ਤੁਹਾਡੀ ਊਰਜਾ ਦੇ ਰੂਪ ਵਿੱਚ, ਤੁਹਾਡੇ ਹਿਰਦੇ ਵਿੱਚੋਂ, ਤੁਹਾਡੇ ਮਨ ਦੇ ਵਿੱਚੋਂ, ਤੁਹਾਡੇ ਤੀਸਰੇ ਨੇਤਰ ਦੇ ਵਿੱਚੋਂ, ਤੁਹਾਡੀ ਨਾਭੀ ਤੋਂ, ਇਸ ਤਰ੍ਹਾਂ ਉਹ ਆਨੰਦ ਦੀ ਪ੍ਰਾਪਤੀ ਹੋਵੇਗੀ। ਸੋ ਦੇਖਿਆ ਹੈ ਕਿ ਬਹੁਤ ਸਾਰੀਆਂ ਰੂਹਾਂ ਮੰਤਰਾਂ ਦੇ ਨਾਲ ਧਿਆਨ ਕਰਦੀਆਂ ਹਨ, meditation ਕਰਦੀਆਂ ਹਨ, ਉਹ ਉੱਚੀ ਉੱਚੀ ਮੰਤਰ ਬੋਲਦੀਆਂ ਹਨ ਤੇ ਉਹ ਇੰਨੇ ਕੁ ਜ਼ਿਆਦਾ ਉੱਚੀ ਮੰਤਰ ਬੋਲਦੀਆਂ ਜਿਵੇਂ ਉਹਨਾਂ ਨੂੰ ਕਿਸੇ ਤਰ੍ਹਾਂ ਦੀ ਕੋਈ ਟੈਨਸ਼ਨ ਹੋਵੇ, ਕੋਈ ਚਿੰਤਾ ਹੋਵੇ। ਉਹ ਕਈ ਕਈ ਲੰਮੇ ਸਮੇਂ ਤੋਂ, ਕਈ ਸਾਲਾਂ ਤੋਂ ਇਸ ਤਰ੍ਹਾਂ ਧਿਆਨ ਕਰ ਰਹੀਆਂ ਹਨ ਇਹ ਵਾਲੀਆਂ ਰੂਹਾਂ ਜਿਹੜੀਆਂ ਮੰਤਰਾਂ ਦੇ ਨਾਲ ਕਰਦੀਆਂ, ਪਰ ਉਹਨਾਂ ਦਾ ਮੰਤਰ ਖਤਮ ਨਹੀਂ ਹੋਇਆ, ਮੰਤਰ ਦੇ ਨਾਲ ਲਗਾਤਾਰ ਹੀ ਉਹ ਧਿਆਨ ਕਰ ਰਹੀਆਂ ਹਨ। ਐਸੀ ਬਹੁਤ ਸਾਰੀਆਂ ਰੂਹਾਂ ਮੇਰੇ ਕੋਲ ਆਉਂਦੀਆਂ ਹਨ ਜੋ ਕਹਿੰਦੀਆਂ ਕਿ ਸਾਨੂੰ ਨੀਂਦ ਨਹੀਂ ਆਉਂਦੀ, ਸਾਨੂੰ ਅੱਧੀ ਰਾਤ ਨੂੰ ਜਾ ਕੇ ਟੈਨਸ਼ਨ ਬਣ ਜਾਂਦੀ ਹੈ, ਸਾਡੀ ਅੱਖ ਦੋ ਵਜੇ ਖੁੱਲ੍ਹਦੀ ਹੈ ਤੇ ਬਿਨਾਂ ਵਜ੍ਹਾ ਦੇ ਨਕਾਰਾਤਮਕ ਵਿਚਾਰ ਮਨ ਦੇ ਵਿੱਚ ਆਉਣੇ ਸ਼ੁਰੂ ਹੋ ਜਾਂਦੇ ਹਨ। ਜੇਕਰ ਤੁਸੀਂ ਮੰਤਰਾਂ ਦੇ ਰਾਹੀਂ meditation ਕਰ ਰਹੇ ਹੋ ਤੇ ਤੁਹਾਡੇ ਤੁਸੀਂ ਬੋਲ ਬੋਲ ਕੇ ਉੱਚੀ ਉੱਚੀ meditation ਕਰ ਰਹੇ ਹੋ ਮੰਤਰਾਂ ਦੇ ਨਾਲ, ਮੰਤਰਾਂ ਉੱਤੇ ਧਿਆਨ ਦੇ ਕੇ ਮੰਤਰਾਂ ਨੂੰ ਸੁਣਦਿਆਂ ਹੋਇਆਂ, ਜੇਕਰ ਤੁਹਾਡੇ ਮੰਤਰ ਤੁਹਾਡੇ ਸਵਾਸਾਂ ਵਿੱਚ ਨਹੀਂ ਰਚਿਆ, ਜੇਕਰ ਮੰਤਰ ਤੁਹਾਡੇ ਰੋਮ ਰੋਮ ਵਿੱਚ ਨਹੀਂ ਰਚਿਆ, ਤੁਸੀਂ ਬੋਲ ਬੋਲ ਕੇ ਉੱਚੀ ਉੱਚੀ ਕਈ ਸਾਲਾਂ ਤੋਂ meditation ਕਰ ਰਹੇ ਹੋ, ਤਾਂ ਫਿਰ ਤੁਸੀਂ ਇਸ ਤਰ੍ਹਾਂ ਦਾ meditation ਕਰਨਾ ਬੰਦ ਕਰ ਦੇਵੋ, ਕਿਉਂਕਿ ਇਹ ਧਿਆਨ ਤੁਹਾਡਾ ਕਿਸੇ ਕੰਮ ਦਾ ਨਹੀਂ। ਜੋ ਧਿਆਨ ਦੀਆਂ ਅਲੱਗ-ਅਲੱਗ ਵਿਧੀਆਂ ਹਨ, ਉਹਨਾਂ ਦਾ ਅਭਿਆਸ ਆਪਾਂ ਪਹਿਲੇ ਤਿੰਨ ਦਿਨਾਂ ਵਿੱਚ ਕਰਕੇ ਹੀ ਪਤਾ ਕਰ ਸਕਦੇ ਕਿ ਉਹ ਧਿਆਨ ਦੀ ਉਹ ਵਿਧੀ ਸਾਡੇ ਲਈ ਸੈੱਟ ਹੈ ਜਾਂ ਨਹੀਂ ਹੈ। ਹਰ ਇੱਕ ਇਨਸਾਨ ਨੂੰ ਹਰ ਇਹ ਇੱਕੋ ਤਰ੍ਹਾਂ ਦੀ ਵਿਧੀ ਸੈੱਟ ਨਹੀਂ ਬੈਠ ਸਕਦੀ, ਕਿਉਂਕਿ meditation ਦੀਆਂ ਬਹੁਤ ਸਾਰੀਆਂ ਧਿਆਨ ਦੀਆਂ ਵਿਧੀਆਂ ਹਰ ਇਨਸਾਨ ਦੇ ਅਲੱਗ-ਅਲੱਗ ਸੁਭਾਅ ਹਨ, ਅਲੱਗ-ਅਲੱਗ ਤਰ੍ਹਾਂ ਦੇ ਸਾਡੀ ਜੀਵਨ ਸ਼ੈਲੀ ਹੈ।
ਆਪਾਂ ਛੋਟੀ ਜਿਹੀ ਐਗਜ਼ਾਮਪਲ ਦੇ ਰੂਪ ਵਿੱਚ ਕਹਿ ਲਈਏ, ਤੁਸੀਂ ਮੰਨ ਕੇ ਚੱਲੋ ਦੋ ਜਾਂ ਤਿੰਨ ਭੈਣ ਭਰਾ ਹੋ, ਤੁਹਾਨੂੰ ਕੋਈ ਹੋਰ ਚੀਜ਼ ਪਸੰਦ ਹੋਵੇਗੀ, ਤੁਹਾਡੀ ਭੈਣ ਨੂੰ ਕੋਈ ਹੋਰ ਚੀਜ਼ ਪਸੰਦ ਹੋਵੇਗੀ, ਤੁਹਾਡੇ ਭਰਾ ਨੂੰ ਹੋਰ ਚੀਜ਼ ਪਸੰਦ ਹੋਵੇਗੀ। ਸੋ ਇਸ ਤਰ੍ਹਾਂ ਕਰਕੇ ਸਾਨੂੰ ਧਿਆਨ ਦੇ ਨਾਲ ਜੁੜੀਆਂ ਹੋਈਆਂ ਵੀ ਬਹੁਤ ਸਾਰੀਆਂ ਵਿਧੀਆਂ ਦਾ ਵਰਣਨ ਜੋ ਭੈਰਵ ਵਿਗਿਆਨ ਤੰਤਰ ਵਿੱਚ ਆਉਂਦਾ ਹੈ। ਸਾਨੂੰ ਹਰ ਇਨਸਾਨ ਨੂੰ ਇੱਕੋ ਤਰ੍ਹਾਂ ਦੀ ਧਿਆਨ ਵਿਧੀ ਸੈੱਟ ਨਹੀਂ ਬੈਠੇਗੀ, ਅਲੱਗ-ਅਲੱਗ ਲੋਕਾਂ ਨੂੰ, ਅਲੱਗ-ਅਲੱਗ ਰੂਹਾਂ ਨੂੰ ਅਲੱਗ-ਅਲੱਗ ਤਰ੍ਹਾਂ ਦੇ ਧਿਆਨ ਦੀਆਂ ਵਿਧੀਆਂ ਸੈੱਟ ਬੈਠਦੀਆਂ ਹਨ। ਸੋ ਆਪਾਂ ਗੱਲ ਕਰ ਰਹੇ ਮੰਤਰਾਂ ਦੇ ਨਾਲ ਧਿਆਨ ਕਰਨ ਵਾਲੇ। ਬਹੁਤ ਸਾਰੀਆਂ ਰੂਹਾਂ ਮੰਤਰਾਂ ਦੇ ਨਾਲ ਧਿਆਨ ਕਰਦੇ, ਉੱਚੀ ਉੱਚੀ ਰੌਲਾ ਪਾ ਕੇ, ਬੜੇ ਉੱਚੀ ਉੱਚੀ, ਬੜੇ ਜ਼ੋਰ ਦੇ ਨਾਲ। ਸੋ ਐਸੀਆਂ ਰੂਹਾਂ ਕੀ ਹੁੰਦਾ ਕਿ ਜਦੋਂ ਧਿਆਨ ਇਸ ਤਰ੍ਹਾਂ ਕਰਦੇ, ਉਹਨਾਂ ਨੂੰ ਸਭ ਤੋਂ ਪਹਿਲੀ ਗੱਲ ਜੋ ਉਹਨਾਂ 'ਚ ਕਮੀ ਹੈ, ਜੋ ਗਲਤੀ ਹੈ, ਉਹਨਾਂ ਦੇ ਮਨ 'ਚ ਕਿਸੇ ਨੇ ਇਹ ਭਰਮ ਬਿਠਾ ਦਿੱਤਾ ਵੀ ਤੁਹਾਨੂੰ ਕੋਈ ਸੱਚਖੰਡ ਦਿਖਾਈ ਦਊਗਾ, ਕੋਈ ਤੁਹਾਨੂੰ ਰੱਬ ਵਿਖਾਈ ਦਊਗਾ। ਤੁਹਾਡੇ ਅੰਦਰ ਦੀ ਊਰਜਾ ਦੋ ਤੁਹਾਡੇ ਕਾਮ ਇੰਦਰੀ, ਜਨਨ ਇੰਦਰੀ ਦੇ ਉੱਤੇ ਜਾ ਸੈੱਟ ਹੋਈ ਹੈ, ਜੋ ਸੌਂ ਗਈ ਹੈ, ਉਸ ਊਰਜਾ ਨੂੰ ਅਸੀਂ ਉਤਾਂਹ ਚੱਕਣਾ। ਕਹਿਣ ਤੋਂ ਭਾਵ ਜਨਨ ਅੰਗ ਦੇ ਉੱਤੇ ਸਮੇਟੀ ਹੋਈ ਊਰਜਾ, ਕਾਮ ਵਾਸਨਾ ਦੇ ਰੂਪ ਵਿੱਚ ਸਮੇਟੀ ਹੋਈ ਊਰਜਾ, ਖਾਣ ਪੀਣ, ਨੱਚਣ ਟਾਮ, ਹੰਕਾਰ, ਈਗੋ ਦੇ ਨਾਲ ਭਰੀ ਹੋਈ ਊਰਜਾ ਹੈ, ਉਹ ਜਾਂ ਜਨਨ ਅੰਗ ਦੇ ਉੱਤੇ ਜਾ ਸਮੇਟੀ ਹੈ, ਉੱਤੇ ਜਾ ਸੌਂ ਗਈ ਹੈ। ਉਸ ਊਰਜਾ ਨੂੰ ਉਤਾਂਹ ਚੱਕਣ ਦੀ ਵਿਧੀਆਂ ਨੂੰ ਹੀ ਧਿਆਨ ਜਾਂ meditation ਕਿਹਾ ਜਾਂਦਾ ਹੈ। ਪਰ ਸਾਨੂੰ ਹੋਰ ਹੀ ਪਾਸੇ ਤੋਰ ਦਿੱਤਾ ਗਿਆ ਹੈ। ਅਸੀਂ ਠੀਕ ਤਾਂ ਕੀ ਹੋਣਾ ਸੀ, ਸਾਡੇ ਚੇਤਨਾ ਦੇ ਵਿੱਚ ਪੋਜ਼ਿਟਿਵਿਟੀ ਤਾਂ ਕੀ ਆਉਣੀ ਸੀ, ਅਸੀਂ ਹੋਰ ਬਿਮਾਰ ਹੋ ਗਏ, ਅਸੀਂ ਨਿੰਦਰੇ ਦੇ ਸ਼ਿਕਾਰ ਹੋ ਗਏ, ਚਿੰਤਾ ਚਿੰਤਾ ਦੇ ਸ਼ਿਕਾਰ ਹੋ ਗਏ, ਨੈਗੇਟਿਵਿਟੀ ਦੇ ਸ਼ਿਕਾਰ ਹੋ ਗਏ। ਬਹੁਤ ਸਾਰੇ ਲੋਕ ਮੇਰੇ ਕੋਲ ਆ ਕੇ ਰੋਂਦੇ ਹਨ ਕਿ ਸਾਨੂੰ ਤਾਂ ਇਸ ਤਰ੍ਹਾਂ ਦੇ ਹਾਲਾਤ ਬਣ ਗਏ ਆ, ਸਾਨੂੰ ਤਾਂ ਸੁਪਨੇ ਭੈੜੇ ਭੈੜੇ ਆਉਂਦੇ ਆ, ਅਸੀਂ ਸੌਂਦੇ ਹਾਂ ਤਾਂ ਸਾਨੂੰ ਬੇਚੈਨੀ ਲੱਗੀ ਰਹਿੰਦੀ ਆ, ਸਾਡੀ ਹਾਰਟ ਬੀਟ ਨਾਰਮਲ ਨਹੀਂ ਚੱਲਦੀ, ਸਾਡੀ ਪੇਟ 'ਚ ਦਰਦ ਰਹਿੰਦਾ, ਸਾਡੇ ਪੇਟ ਵਿੱਚ ਡਿਸਟਰਬੈਂਸ ਰਹਿੰਦੀ ਆ। ਇਹ ਧਿਆਨ ਨਹੀਂ ਰਹਿ ਜਾਂਦਾ, ਇਹ ਇੱਕ ਕਰਮ ਕਾਂਡ ਬਣ ਜਾਂਦਾ, ਇਹ ਇੱਕ ਸਰੀਰ ਨੂੰ ਕਸ਼ਟ ਦੇਣ ਵਾਲੀਆਂ ਦੇਣਾ ਬਣ ਜਾਂਦਾ ਹੈ। ਜੇਕਰ ਤੁਸੀਂ ਮੰਤਰ ਕਰ ਰਹੇ ਹੋ, ਇੱਕ ਟਾਈਮ ਤੱਕ ਤੁਹਾਡਾ ਮੰਤਰ ਤੁਹਾਡੇ ਸਵਾਸਾਂ ਦੇ ਵਿੱਚ ਰਚ ਜਾਵੇਗਾ, ਤੁਹਾਡੀ ਰਸਨਾ ਤੋਂ ਖਤਮ ਹੋ ਜਾਵੇਗਾ, ਤੁਹਾਡੇ ਸਵਾਸਾਂ 'ਚ ਰਚ ਜਾਵੇਗਾ। ਜੋ ਤੁਹਾਡਾ ਸਵਾਸ ਅੰਦਰ ਜਾਵੇਗਾ, ਬਾਹਰ ਆਵੇਗਾ, ਚੁੱਪ ਹੋ ਜਾਵੇਗੀ। ਉਹ ਮੰਤਰ ਸਵਾਸਾਂ ਦੇ ਨਾਲ ਚੱਲੇਗਾ। ਇੱਕ ਸਮਾਂ ਐਸਾ ਆਵੇਗਾ ਸਵਾਸਾਂ ਦੇ ਵਿੱਚ ਵੀ ਖਤਮ ਹੋ ਜਾਵੇਗਾ, ਤੁਹਾਡੇ ਬਾਡੀ ਦੇ ਕਣ ਕਣ ਵਿੱਚ, ਰੋਮ ਰੋਮ ਵਿੱਚ ਸਮਾ ਜਾਵੇਗਾ। ਇੱਕ ਤੇ ਇੱਕ ਸਮਾਂ ਐਸਾ ਆਵੇਗਾ ਤੁਹਾਡੇ ਅੰਦਰ ਦੀ ਊਰਜਾ ਤੁਹਾਨੂੰ ਇੰਜ ਮਹਿਸੂਸ ਹੋਵੇਗਾ ਤੁਹਾਡੇ ਨਾਭੀ ਤੋਂ ਹੇਠਾਂ ਤੋਂ ਕੋਈ ਚੀਜ਼ ਉਤਾਂਹ ਨੂੰ ਆ ਰਹੀ ਆ, ਤੁਹਾਡੇ ਅੱਖਾਂ ਦੇ ਪਿੱਛੇ ਜਾਂ ਤੁਹਾਡੇ ਹਿਰਦੇ ਦੇ ਉੱਤੇ ਜਾਂ ਸਿਰ ਦੇ ਉੱਤੇ ਕੋਈ ਬਾਹਰ ਕੁਝ ਨਿਕਲ ਰਿਹਾ ਹੈਗਾ। ਇਸ ਤਰ੍ਹਾਂ ਤੁਹਾਨੂੰ ਅਨੁਭਵ ਹੋਵੇਗਾ। ਮੰਤਰਾਂ ਨਾਲ ਧਿਆਨ ਕਰਨ ਦਾ ਫਾਇਦਾ ਤਾਂ ਹੈ ਜੇ ਇਸ ਤੋਂ ਅੱਗੇ ਦਾ ਸਫ਼ਰ ਤੁਸੀਂ ਤੈਅ ਕਰ ਸਕੋ। ਤੇ ਬਹੁਤ ਸਾਰੀਆਂ ਰੂਹਾਂ ਨੂੰ ਇਸ ਤਰ੍ਹਾਂ ਦੇ ਭਰਮ ਪਾ ਦਿੱਤੇ ਵੀ ਹਾਂ ਕੋਈ ਅਨਹਦ ਨਾਦ, ਕੋਈ ਅੰਮ੍ਰਿਤ ਰਸ, ਉਹ ਇਸ ਤਰ੍ਹਾਂ ਦੀ ਕਿਸੇ ਚੀਜ਼ ਵਿੱਚ ਨਹੀਂ ਉਲਝਣਾ। ਧਿਆਨ ਤੇ ਬੈਠਣਾ, ਧਿਆਨ ਤੋਂ ਭਾਵ ਹੈ ਬੜੇ ਹੀ ਸਬਰ ਦੇ ਨਾਲ, ਸੰਤੋਖ ਦੇ ਨਾਲ, ਧੀਰਜ ਦੇ ਨਾਲ ਤੁਸੀਂ ਧਿਆਨ ਤੇ ਬੈਠਣਾ। ਕਾਹਲੀ ਨਹੀਂ ਕਰਨੀ, ਜਲਦਬਾਜ਼ੀ ਨਹੀਂ ਕਰਨੀ। ਧਿਆਨ ਦੇ ਅਨੁਭਵਾਂ ਨੂੰ ਪ੍ਰਾਪਤ ਕਰਨ ਲਈ ਥੋੜ੍ਹਾ ਸਬਰ ਰੱਖਣਾ ਪੈਣਾ, ਆਪਣੇ ਸਵਾਸਾਂ ਉੱਤੇ ਧਿਆਨ ਦੇਣਾ, ਆਪਣੇ ਮਨ ਦੀਆਂ ਖਿਆਲਾਂ ਉੱਤੇ ਧਿਆਨ ਦੇਣਾ, ਫਿਰ ਅਗਲਾ ਸਫ਼ਰ ਤੈਅ ਕਰਨਾ। ਜੇਕਰ ਤੁਸੀਂ ਕਹੋ ਵੀ ਅੱਜ ਤੁਸੀਂ ਧਿਆਨ ਸ਼ੁਰੂ ਕੀਤਾ ਹੈ, ਅੱਜ ਹੀ ਦਿਨ ਤੁਹਾਨੂੰ ਅਨੁਭਵ ਪ੍ਰਾਪਤ ਹੋ ਜਾਵੇ, ਕੋਈ ਚੀਜ਼ ਪ੍ਰਾਪਤ ਹੋ ਜਾਵੇ, ਤਾਂ ਨਹੀਂ ਹੋਵੇਗਾ। ਸੋ ਇਹ ਧਿਆਨ ਹੈ, ਇਹ ਕੋਈ ਮੁਕਾਬਲਾ ਨਹੀਂ ਹੈ ਵੀ ਮੈਂ ਪਹਿਲਾਂ ਪਹੁੰਚਣਾ, ਮੈਂ ਪਹਿਲਾਂ ਪਹੁੰਚਣਾ। ਸੋ ਧਿਆਨ ਕਰਦੇ ਆ, ਮੰਤਰਾਂ ਰਾਹੀਂ ਵੀ ਧਿਆਨ ਕਰਦੇ ਆ, ਮੰਤਰਾਂ ਉੱਤੇ ਧਿਆਨ ਦਿਓ, ਪਰ ਤਦ ਤੱਕ ਜਦ ਤੱਕ ਉਹ ਮੰਤਰ ਤੁਹਾਡੇ ਅੰਦਰ ਨਾ ਸਮਾ ਜਾਵੇ। ਜੇਕਰ ਤੁਹਾਨੂੰ ਸਾਲ, ਦੋ ਸਾਲ, ਤਿੰਨ ਸਾਲ ਹੋ ਗਏ ਧਿਆਨ ਕਰਦਿਆਂ ਨੂੰ, ਪਰ ਫਿਰ ਵੀ ਤੁਹਾਨੂੰ ਮੰਤਰਾਂ ਦੀ ਜ਼ਰੂਰਤ ਪੈ ਰਹੀ ਹੈ, ਫਿਰ ਧਿਆਨ ਕਰਨਾ ਬੰਦ ਕਰ ਦਿਓ। ਤੁਹਾਡੇ ਉਹ ਧਿਆਨ ਕਿਸੇ ਕੰਮ ਦਾ ਨਹੀਂ, ਉਹ ਧਿਆਨ ਤੁਹਾਡੇ ਲਈ ਬੇਕਾਰ ਹੈ, ਉਹ ਸਿਰਫ ਇੱਕ ਕਰਮ ਕਾਂਡ ਹੈ। ਜੇਕਰ ਤੁਹਾਡੇ ਮੰਤਰ ਖਤਮ ਨਹੀਂ ਹੋਏ, ਕਿਉਂਕਿ ਮੰਤਰਾਂ ਦਾ ਇੱਕ ਲਿਮਟ ਹੈ, ਇੱਕ ਸਮਾਂ ਅੰਤਰਾਲ ਹੈ, ਓਨੇ ਸਮੇਂ ਤੱਕ ਉਹ ਮੰਤਰ ਤੁਹਾਡੇ ਖਤਮ ਹੋ ਜਾਣੇ ਚਾਹੀਦੇ ਹਨ। ਜੇਕਰ ਤੁਹਾਨੂੰ ਅੱਜ ਵੀ ਮੰਤਰਾਂ ਦੀ ਲੋੜ ਹੈ, ਸਹਾਰੇ ਦੀ ਲੋੜ ਹੈ ਪਾਰ ਲੱਗਣ ਦੇ ਲਈ, ਤੁਹਾਨੂੰ ਤਿੰਨ ਸਾਲ, ਚਾਰ ਸਾਲ, ਪੰਜ ਸਾਲ ਹੋ ਗਏ ਆ, ਫਿਰ ਤੁਸੀਂ ਧਿਆਨ ਕਰਨਾ ਬੰਦ ਕਰ ਦਿਓ ਜੇਕਰ ਤੁਹਾਡੇ ਮਨ ਦੇ ਵਿਕਾਰ ਅਜੇ ਤੱਕ ਖਤਮ ਨਹੀਂ ਹੋਏ। ਸੋ ਕੀ ਆ, ਬੜੇ ਜ਼ੋਰ ਜ਼ੋਰ ਨਾਲ ਉੱਚੀ ਉੱਚੀ ਧਿਆਨ ਕਰਦੇ ਆ, ਮੰਤਰ ਬੋਲਦੇ ਬੋਲਦੇ ਕਈ ਸਾਲ ਲੰਘ ਗਏ, ਪਰ ਕੁਝ ਵੀ ਪ੍ਰਾਪਤ ਨਹੀਂ ਹੋਇਆ, ਕੁਝ ਵੀ, ਸਭ ਮਿੱਟੀ। ਕਿਉਂਕਿ ਸਾਨੂੰ ਅਸਲ ਊਰਜਾ ਦਾ ਵੇਗ ਹੀ ਨਹੀਂ ਸਮਝਾਇਆ ਗਿਆ। ਊਰਜਾ ਹੈ ਕੀ ਆ? ਨੱਕ ਦਾ ਸੱਜਾ ਖੱਬਾ ਪਾਸਾ, ਗਰਮ ਠੰਡਾ ਪਾਸਾ, ਈੜਾ ਪਿੰਗਲਾ ਨਾੜੀ ਨਹੀਂ ਸਮਝਾਇਆ ਗਿਆ ਸਾਨੂੰ। ਸੂਖਸ਼ਮ ਨਾੜੀ ਵਿੱਚ ਊਰਜਾ ਕਿਵੇਂ ਉਪਜਦੀ ਆ? ਸੂਖਸ਼ਮ ਨਾੜੀ ਵਿੱਚ ਵਹਿਣ ਵਾਲੀ ਊਰਜਾ ਬਿਜਲੀ ਊਰਜਾ ਹੈ। ਇਹ ਬਿਜਲੀ ਊਰਜਾ ਸਾਡੇ ਮਨ ਦੇ ਵਿੱਚ ਆ ਪ੍ਰਵੇਸ਼ ਕਰਦੀ ਹੈ। ਸਾਡੇ ਤੀਸਰੇ ਨੇਤਰ ਤੋਂ ਹੁੰਦਿਆਂ ਹੋਇਆਂ ਸਾਡੇ ਸਹਸਤਰਾ ਚੱਕਰ ਦੇ ਉੱਪਰ ਨੂੰ ਜਾ ਕੇ ਪੰਖੜੀਆਂ ਖੁੱਲਦੀਆਂ ਹਨ। ਇਹ ਬ੍ਰਹਮੰਡ ਦੇ ਵਿੱਚ ਜਾ ਕੇ ਆਪਣਾ ਜੁੜਦੀਆਂ ਹਨ। ਪਰ ਇੱਥੇ ਕੀ ਆ, ਸਾਨੂੰ ਉਲਝਾ ਦਿੱਤਾ ਗਿਆ, ਬ੍ਰਹਮ ਗਿਆਨ ਦੇ ਨਾਲ ਉਲਝਾ ਦਿੱਤਾ ਗਿਆ, ਕਿਸੇ ਨੂੰ ਅੰਮ੍ਰਿਤ ਰਸ ਦੇ ਨਾਲ ਸਮਝਾ ਉਲਝਾ ਦਿੱਤਾ, ਕਿਸੇ ਨੂੰ ਅਨਹਦ ਨਾਦ ਨਾਲ ਉਲਝਾ ਦਿੱਤਾ, ਉੱਥੇ ਹੀ ਰੋਕ ਦਿੱਤਾ ਗਿਆ। ਅਨਹਦ ਨਾਦ ਵੀ ਵੱਜਦਾ, ਅੰਮ੍ਰਿਤ ਰਸ ਵੀ ਪ੍ਰਾਪਤ ਹੁੰਦਾ, ਬ੍ਰਹਮ ਦੇ ਵਿੱਚ ਪ੍ਰਵੇਸ਼ ਵੀ ਹੁੰਦਾ, ਪਰ ਇਸ ਦੇ ਲਈ ਗਿਆਨ ਦੀ ਜ਼ਰੂਰਤ ਹੈ। ਜੇਕਰ ਤੁਸੀਂ ਅੰਮ੍ਰਿਤ ਰਸ ਮਿਲਿਆ ਵੀ ਉੱਥੇ ਰੁਕ ਜਾਣਾ, ਨਹੀਂ ਰੁਕਣਾ। ਜੇਕਰ ਤੁਹਾਨੂੰ ਅਨਹਦ ਨਾਦ ਸੁਣਾਈ ਦੇ ਦੇਵੇ ਤੇ ਉੱਥੇ ਰੁਕ ਜਾਣਾ, ਨਹੀਂ ਰੁਕਣਾ। ਇਹ ਅਨੁਭਵ ਨੇ, ਇਹ ਤੋਂ ਅੱਗੇ ਦਾ ਸਫ਼ਰ ਤੈਅ ਕਰਨਾ, ਉੱਥੇ ਰੁਕਣਾ ਨਹੀਂ। ਤੁਹਾਡੀਆਂ ਅੱਖਾਂ ਬੰਦ ਹੋਣ, ਤੁਰੰਤ ਤੁਹਾਡੇ ਅੰਦਰ ਦੇ ਦੁਆਰ ਖੁੱਲਣ, ਉਹ ਧਿਆਨ ਹੈ। ਤੁਸੀਂ ਬੈਠੇ ਹੋ, ਤੁਸੀਂ ਰਸਨਾ ਤੋਂ ਕੁਝ ਵੀ ਨਹੀਂ ਕਰ ਰਹੇ, ਬਿਲਕੁਲ ਖਾਲੀ ਬੈਠੇ ਹੋ, ਅੱਖਾਂ ਮੀਚੀਆਂ ਨੇ, ਅੱਖਾਂ ਨਹੀਂ ਮੀਚੀਆਂ, ਤੁਹਾਡਾ ਧਿਆਨ ਅੰਦਰ ਬਿਨਾਂ ਅੱਖਾਂ ਮੀਚਿਆ ਜਾਵੇ, ਅੰਦਰ ਦੇ ਦੁਆਰ ਖੁੱਲ ਜਾਣ ਬਿਨਾਂ ਅੱਖਾਂ ਮੀਚਿਆਂ, ਉਹ ਧਿਆਨ ਹੈ। ਉੱਚੀ ਉੱਚੀ ਰੌਲਾ ਪਾ ਕੇ ਅਸੀਂ ਕੀ ਸਾਬਤ ਕਰਨਾ ਚਾਹੁੰਦੇ ਹਾਂ? ਧਰਮੀ ਹੋਣਾ ਸਾਬਤ ਕਰਨਾ ਚਾਹੁੰਦੇ ਹੋ? ਜੇਕਰ ਤੁਸੀਂ ਆਪਦੇ ਆਪ ਨੂੰ ਧਰਮੀ ਹੋਣਾ ਸਾਬਤ ਕਰਨ ਤੇ ਲੱਗੇ ਹੋਏ, ਫਿਰ ਵੀ ਤੁਹਾਡਾ ਧਿਆਨ ਧਿਆਨ ਨਹੀਂ, ਪਖੰਡ ਹੈ। ਛੱਡ ਦਿਓ, ਨਾ ਕਰੋ, ਨਾ ਕਰੋ। ਜੇਕਰ ਤੁਸੀਂ ਆਪਦੇ ਨੂੰ ਸਾਬਤ ਕਰਨਾ ਚਾਹੁੰਦੇ ਹੋ, ਤੁਸੀਂ ਧਿਆਨ ਕਰਦੇ ਹੋ, meditation ਕਰਦੇ ਹੋ, ਤੁਹਾਡੇ ਅੰਦਰ ਧਿਆਨ ਨਹੀਂ ਜਾ ਰਿਹਾਗਾ, ਅੰਦਰ ਦੀ ਖੋਜ ਨਹੀਂ ਹੋ ਰਹੀ, ਅੰਦਰ ਦੇ ਅਨੁਭਵ ਪ੍ਰਾਪਤ ਨਹੀਂ ਹੋ ਰਹੇ, ਤੁਸੀਂ ਸਾਲਾਂ ਤੋਂ ਮੰਤਰਾਂ ਰਾਹੀਂ ਵਿਆਪ ਕਰ ਰਹੇ ਹੋ, ਅਨਿੰਦਰੇ ਦੇ ਸ਼ਿਕਾਰ ਹੋ ਗਏ, ਅੰਮ੍ਰਿਤ ਵੇਲੇ ਉੱਠਦੇ ਹੋ, ਅੱਧੀ ਰਾਤ ਨੂੰ ਉੱਠਦੇ ਹੋ, ਪਰ ਪ੍ਰਾਪਤ ਕੁਝ ਵੀ ਨਹੀਂ ਹੋਇਆ।
ਤਾਂ ਤੁਸੀਂ ਧਿਆਨ ਕਰਨਾ ਬੰਦ ਕਰ ਦੇਵੋ, ਕਿਉਂਕਿ meditation ਤੋਂ ਭਾਵ ਹੈ ਸ਼ਾਂਤ ਹੋ ਜਾਣਾ, ਅੰਦਰ ਦੇ ਅਨੁਭਵ ਪ੍ਰਾਪਤ ਹੋ ਜਾਣੇ, ਖਿਆਲਾਂ ਉੱਤੇ ਆਪ ਦੀ ਪਕੜ ਹੋ ਜਾਣੀ, ਆਪਣੇ ਮਨ ਨੂੰ ਆਪਣੇ ਅਨੁਸਾਰ ਚਲਾਉਣਾ। ਇਹ ਨਹੀਂ ਤੁਸੀਂ ਚਿੰਤਾ ਦੇ ਵਿੱਚ ਚਲੇ ਜਾਓ ਕਿ ਅੱਜ ਮੈਂ ਧਿਆਨ ਹੀ ਨਹੀਂ ਕੀਤਾ, ਅੱਜ ਮੇਰਾ ਕੀ ਬਣੂ। ਇਸ ਤਰ੍ਹਾਂ ਦੀ ਚਿੰਤਾ ਕਿਉਂ? ਪਰਮਾਤਮਾ ਨੇ ਤੁਹਾਡੇ ਸਿਰ ਤੇ ਕੋਈ ਤਲਵਾਰ ਨਹੀਂ ਲਮਕਾਈ ਹੋਈ ਵੀ ਤੁਸੀਂ ਧਿਆਨ ਨਹੀਂ ਕੀਤਾ, ਤੁਹਾਡਾ ਤੁਸੀਂ ਪਾਪ ਕਰ ਦਿੱਤਾ। ਆਪਣੇ ਆਪਣੀ ਜਾਗਰਤ ਅਵਸਥਾ ਵਿੱਚ ਲਿਆਉਣ ਦੀ ਵਿਧੀਆਂ ਨੂੰ ਧਿਆਨ ਕਹਿੰਦੇ ਆ। ਅਸੀਂ ਸੁੱਤੇ ਹੋਏ ਆ, ਕਹਿਣ ਤੋਂ ਭਾਵ ਅਸੀਂ ਕੀ ਕਰ ਰਹੇ ਆ, ਅਸੀਂ ਕੀ ਬੋਲ ਰਹੇ ਹਾਂ, ਸਾਨੂੰ ਪਤਾ ਹੀ ਨਹੀਂ। ਅਸੀਂ ਖਾ ਰਹੇ ਹਾਂ, ਸਾਨੂੰ ਪਤਾ ਹੀ ਨਹੀਂ। ਸਾਡੀ ਰਸਨਾ ਦੇ ਵਿੱਚ ਕੀ ਆ, ਸਾਡੇ ਮਨ ਦੇ ਵਿੱਚ ਕੀ ਆ, ਸਾਨੂੰ ਕੁਝ ਪਤਾ ਹੀ ਨਹੀਂ। ਸਾਡਾ ਮਨ ਆਪਣੇ ਘੋੜੇ ਦਵੱਲੀ ਜਾ ਰਿਹਾ, ਸਾਨੂੰ ਖੁਦ ਨੂੰ ਨਹੀਂ ਪਤਾ ਸਾਡਾ ਮਨ ਕਰ ਕੀ ਰਿਹਾ। ਉਸ ਅਵਸਥਾ ਨੂੰ ਬਦਲਣ ਦੇ ਲਈ ਧਿਆਨ ਦੀ ਜ਼ਰੂਰਤ ਆ। ਪਰ ਅਸੀਂ ਤਾਂ ਮੁਕਾਬਲਾ ਕਰਦੇ ਆ, ਫਲਾਨਾ ਨਾ ਪਹਿਲਾਂ ਪਹੁੰਚ ਜੇ, ਫਲਾਨਾ ਨਾ ਪਹਿਲਾਂ ਪਹੁੰਚ ਜੇ, ਫਲਾਨਾ ਨਾ ਬ੍ਰਹਮ ਗਿਆਨੀ ਹੋ ਜੇ, ਫਲਾਨਾ ਨਾ ਮਹਾਪੁਰਸ਼ ਬਣ ਜੇ। ਤਾਂ ਤੁਸੀਂ ਸਾਰੇ ਬ੍ਰਹਮ ਗਿਆਨੀ ਹੋ, ਜਨਮ ਤੋਂ ਹੀ, ਜਨਮ ਤੋਂ ਪਹਿਲਾਂ ਹੀ ਬ੍ਰਹਮ ਗਿਆਨੀ ਹੋ ਤੁਸੀਂ, ਜਨਮ ਤੋਂ ਪਹਿਲਾਂ ਹੀ ਤੁਸੀਂ ਮਹਾਪੁਰਸ਼ ਹੋ। ਇਹ ਕੋਈ ਤੁਸੀਂ ਨਵੇਂ ਨਹੀਂ ਬਣਨਾ, ਕਿਉਂਕਿ ਆਤਮਾ ਪਰਮਾਤਮਾ ਦੀ ਅੰਸ਼ ਹੈ, ਅਸੀਂ ਪਰਮਾਤਮਾ ਦੀ ਉਸ ਜੋਤ ਚੋਂ ਉਪਜੇ ਹੋਏ ਆ। ਐਵੇਂ ਕਾਲਪਨਿਕ ਦੁਨੀਆ ਦੇ ਵਿੱਚ ਆਪਣੀ ਜ਼ਿੰਦਗੀ ਨੂੰ ਨਾ ਖਰਾਬ ਕਰੋ। ਤੁਸੀਂ ਸ਼ੁਰੂ ਤੋਂ ਮਹਾਪੁਰਸ਼ ਹੈ, ਜਨਮ ਤੋਂ ਮਹਾਪੁਰਸ਼ ਹੋ। ਤੁਸੀਂ ਸ਼ੁਰੂ ਤੋਂ ਬ੍ਰਹਮ ਗਿਆਨੀ ਹੋ, ਜਨਮ ਤੋਂ ਬ੍ਰਹਮ ਗਿਆਨ ਗਿਆਨੀ ਹੋ। ਬ੍ਰਹਮ ਗਿਆਨ ਤੋਂ ਭਾਵ ਇਸ ਬ੍ਰਹਮੰਡ ਨੂੰ ਸਿਰਜਣ ਵਾਲਾ ਪਰਮਾਤਮਾ, ਬ੍ਰਹਮੰਡ ਦੀ ਜਾਣਕਾਰੀ ਰੱਖਣ ਵਾਲਾ ਪਰਮਾਤਮਾ ਹੀ ਬ੍ਰਹਮ ਗਿਆਨੀ ਹੈ। ਇਸ ਸੰਸਾਰ ਵਿੱਚ ਹੋਰ ਕੋਈ ਬ੍ਰਹਮ ਗਿਆਨੀ ਨਹੀਂ, ਸਿਰਫ ਇੱਕ ਬ੍ਰਹਮਾ ਹੀ ਬ੍ਰਹਮ ਗਿਆਨੀ ਹੈ, ਜਿਸ ਨੇ ਸੰਸਾਰ ਨੂੰ, ਬ੍ਰਹਮੰਡ ਨੂੰ ਬਣਾਇਆ, ਕੁੱਲ ਕੁੱਲ ਕਾਇਨਾਤ ਨੂੰ ਬਣਾਇਆ। ਅਸੀਂ ਤਿੰਨੇ ਅਵਸਥਾਵਾਂ ਦੇ ਵਿੱਚ ਜਿਉਂਦੇ ਹੋ। ਅਸੀਂ ਬ੍ਰਹਮਾ ਬ੍ਰਹਮ ਦੇ ਵਿੱਚ ਵੀ ਜਿਉਂਦੇ ਹਾਂ, ਅਸੀਂ ਸ਼੍ਰੀ ਵਿਸ਼ਨੂੰ ਦੇ ਰੂਪ ਵਿੱਚ ਵਿੱਚ ਵੀ ਜਿਉਂਦੇ ਹਾਂ, ਅਸੀਂ ਰੁਦਰ ਸ਼੍ਰੀ ਸ਼ਿਵ ਦੇ ਰੂਪ ਵਿੱਚ ਵੀ ਜਿਉਂਦੇ ਹਾਂ। ਜਦੋਂ ਸਾਡਾ ਜਨਮ ਹੁੰਦਾ, ਗਰਭ ਕਾਲ ਵਿੱਚ ਹੁੰਨੇ ਹੋ, ਜਦੋਂ ਅਸੀਂ ਪੈਦਾ ਹੁੰਨੇ ਆ, ਅਸੀਂ ਬਣਦੇ, ਅਸਲੀ ਸਿਰਜਣਾ ਹੁੰਦੀ ਆ, ਜਦੋਂ ਸਾਡੇ ਜਨਮ ਲਈ ਤਿਆਰੀ ਹੁੰਦੀ ਆ, ਉਦੋਂ ਅਸੀਂ ਬ੍ਰਹਮਦੇਵ ਦੇ ਵਿੱਚ ਰੂਪ ਵਿੱਚ ਹੁੰਨੇ ਆ, ਉਦੋਂ ਅਸੀਂ ਬ੍ਰਹਮ ਦੇ ਵਿੱਚ ਹੁੰਨੇ ਆ, ਉਦੋਂ ਬ੍ਰਹਮ ਬ੍ਰਹਮਦੇਵ ਸਾਨੂੰ ਸਿਰਜ ਰਹੇ ਹੁੰਦੇ ਆ, ਉਦੋਂ ਅਸੀਂ ਬ੍ਰਹਮ ਹੀ ਹੁੰਨੇ ਆ। ਉਦੋਂ ਸਾਡੀ ਸਿਰਜਣਾ ਹੋ ਰਹੀ ਹੈ, ਜਨਮ ਹੋਇਆ, ਸਾਡਾ ਪਾਲਣ ਪੋਸ਼ਣ ਚੱਲ ਰਿਹਾ ਹੈ, ਉਦੋਂ ਸ਼੍ਰੀ ਵਿਸ਼ਨੂੰ ਸ਼੍ਰੀ ਹਰੀ ਹੋ ਜਾਂਦੇ ਆ। ਉਸ ਸਮੇਂ ਸਾਡੇ ਵਿੱਚ ਸ਼੍ਰੀ ਵਿਸ਼ਨੂੰ ਵਾਸ ਕਰਦੇ ਆ, ਉਹ ਸਾਨੂੰ ਖੁਰਾਕ ਦੇ ਰਹੇ ਆ, ਸਾਡਾ ਪਾਲਣ ਪੋਸ਼ਣ ਕਰ ਰਹੇ ਆ। ਜਦੋਂ ਅਸੀਂ ਅੰਤ ਸਮੇਂ ਵੱਲ ਪ੍ਰਵੇਸ਼ ਕਰਦੇ ਆ, ਮਰਨ ਵੱਲ ਪ੍ਰਵੇਸ਼ ਕਰਦੇ ਆ, ਉਦੋਂ ਸ਼੍ਰੀ ਰੁਦਰ ਸ਼ਿਵ ਮਹਾਦੇਵ ਉਦੋਂ ਸਾਡੇ ਵਿੱਚ ਆ ਬਿਰਾਜਦੇ ਆ। ਇਹ ਤਿੰਨ ਸ਼ਕਤੀ ਸਾਡੇ ਵਿੱਚ ਸ਼ੁਰੂ ਤੋਂ ਨੇ, ਅਸੀਂ ਹੋਰ ਹੀ ਕਾਲਪਨਿਕ ਦੁਨੀਆ ਵਿੱਚ ਜਿਉ ਜਿਉ ਰਹੇ ਹਾਂ। ਸੋ ਧਿਆਨ ਨੂੰ ਧਿਆਨ ਹੀ ਰਹਿਣ ਦਿਓ, ਕਲਪਨਾ ਨਾ ਬਣਾਓ, ਪਖੰਡ ਨਾ ਬਣਾਓ, ਕਰਮ ਕਾਂਡ ਨਾ ਬਣਾਓ। ਧਿਆਨ ਤੋਂ ਭਾਵ, meditation ਤੋਂ ਭਾਵ ਆਪਦੇ ਆਪ ਨੂੰ ਜਾਗਰਿਤ ਕਰਨਾ, ਅਵੇਅਰ ਕਰਨਾ, ਮਾਨਸਿਕ ਰੂਪ ਵਿੱਚ ਆਪਦੇ ਆਪ ਨੂੰ ਜਗਾਉਣਾ, ਉਹੀ ਧਿਆਨ ਹੈ। ਕਰਮ ਕਾਂਡ ਤੋਂ ਮੁਕਤੀ ਧਿਆਨ ਹੈ।
ਵਹਿਮ ਭਰਮ ਤੋਂ ਮੁਕਤੀ ਧਿਆਨ ਹੈ। ਪਰਮਾਤਮਾ ਤੁਸੀਂ ਹੋ, ਤੁਹਾਡੇ ਅੰਦਰੋਂ ਹੀ ਪਰਮਾਤਮਾ ਉਪਜਦਾ ਹੈ, ਇਹੀ ਧਿਆਨ ਹੈ। ਸੋ ਬਹੁਤੀਆਂ ਗੱਲਾਂ ਮੈਂ ਨਹੀਂ ਕਰਦਾ, ਸੋ ਮੈਨੂੰ ਸਮਝ ਆ ਗਈ ਹੈ, ਤੁਹਾਨੂੰ ਸਮਝ ਆ ਜਾਣੀ ਹੈ। ਮੈਨੂੰ ਆਸ ਹੈ ਅੱਜ ਦਾ ਇਹ ਜੋ ਵਿਸ਼ਾ ਹੈ, ਅੱਜ ਦਾ ਉਹ ਕਨਸੈਪਟ ਹੈ ਧਿਆਨ ਦੇ ਨਾਲ ਜੁੜਿਆ ਹੋਇਆ, ਇਹ ਧਿਆਨ ਹੈ, ਕੋਈ ਮੁਕਾਬਲਾ ਨਹੀਂ। ਤਾਂ ਤੁਹਾਨੂੰ ਇਹ ਵਿਸ਼ਾ ਜੇਕਰ ਤੁਸੀਂ ਪੂਰਾ ਸੁਣੋਗੇ ਤਾਂ ਸਮਝ ਆ ਜਾਵੇਗਾ, ਨਹੀਂ ਤਾਂ ਫਿਰ ਜੋ ਤੁਸੀਂ ਕਰ ਰਹੇ ਹੋ ਕਰੀ ਜਾਓ। ਸਾਡਾ ਫਰਜ਼ ਹੈ ਤੁਹਾਡੇ ਲਈ ਜਾਣਕਾਰੀ ਲੈ ਕੇ ਆਉਣਾ, ਤੁਹਾਡੇ ਲਈ ਉਹ ਗੱਲਾਂ ਨੂੰ ਸਮਝਾਉਣਾ। ਮੈਂ ਤੁਹਾਨੂੰ ਇਹ ਨਹੀਂ ਕਹਿੰਦਾ ਵੀ ਤੁਸੀਂ ਮੇਰੀ ਮੰਨੋ, ਮੈਂ ਇਹ ਆਣਾ ਵੀ ਤੁਸੀਂ ਸਮਝੋ। ਤੁਸੀਂ ਸਮਝੋ ਧਿਆਨ ਕੀ ਹੈ, ਇਹ ਸਮਝਣ ਦੀ ਗੱਲ ਕਰ ਰਿਹਾ ਮੈਂ, ਮਨਾਉਣ ਮੰਨਣ ਮਨਾਉਣ ਦੀ ਗੱਲ ਨਹੀਂ ਕਰ ਰਿਹਾ। ਮੈਂ ਨਹੀਂ ਕਹਿੰਦਾ ਤੁਸੀਂ ਮੇਰੀ ਮੰਨੋ, ਮੈਂ ਤੁਹਾਨੂੰ ਸਮਝਣ ਦੀ ਗੱਲ ਕਰ ਰਿਹਾ। ਵਾਕਈ ਜੋ ਗੱਲ ਕਹਿ ਰਹੇ ਹਾਂ ਉਹ ਸੱਚ ਹੈ, ਖੋਜ ਕਰਨੀ ਹੈ, ਫਿਰ ਜਾ ਕੇ ਸਮਝ ਆਵੇਗੀ। ਸੋ ਇੱਥੇ ਮੰਨਣ ਮਨਾਉਣ ਦੀ ਗੱਲ ਨਹੀਂ, ਇੱਥੇ ਸਮਝਣ ਦੀ ਗੱਲ ਹੈ, ਖਿਆਲਾਂ ਦੇ ਉੱਤੇ ਆਪਣੀ ਪਕੜ ਬਣਾਉਣ ਦੀ ਗੱਲ ਹੈ। ਇਹੀ ਵਿਧੀਆਂ ਅਪਣਾ ਕੇ ਇਸੇ ਤਰੀਕੇ ਦੇ ਨਾਲ ਤੁਸੀਂ ਧਿਆਨ ਨੂੰ ਅਪਣਾ ਸਕਦੇ ਹੋ, ਧਿਆਨ ਦੇ ਵਿੱਚ ਉਤਰ ਸਕਦੇ ਹੋ, ਉਸ ਪਰਮਾਤਮਾ ਪਰਮਪਿਤਾ ਪਰਮੇਸ਼ਵਰ ਦੇ ਅਸਲ ਰੂਪ ਨੂੰ, ਅਸਲ ਸ਼ਕਤੀ ਨੂੰ ਸਮਝ ਸਕਦੇ ਹੋ। ਕਲਪਨਾ ਦੇ ਵਿੱਚ ਬਹਿ ਕੇ, ਕਲਪਨਾ ਦੇ ਵਿੱਚ ਉਲਝ ਕੇ ਕਦੇ ਵੀ ਤੁਸੀਂ ਪਰਮਾਤਮਾ ਨੂੰ ਨਹੀਂ ਸਮਝ ਸਕਦੇ। ਐਵੇਂ ਉੱਚੀ ਉੱਚੀ ਮੰਤਰ ਕਰਕੇ ਕਈ ਕਈ ਸਾਲ ਬਰਬਾਦ ਨਾ ਕਰੋ। ਕੁਝ ਦਿਨਾਂ ਦੇ ਵਿੱਚ ਹੀ ਮੰਤਰ ਤੋਂ ਤੁਸੀਂ ਅੰਤਰਮੁਖੀ ਹੋ ਜਾਓਗੇ, ਬਾਹਰ ਮੁਖੀ ਤੋਂ ਅੰਤਰਮੁਖੀ ਹੋ ਜਾਓਗੇ, ਤੁਹਾਡਾ ਮੰਤਰ ਖਤਮ ਹੋ ਜਾਵੇਗਾ। ਜੇਕਰ ਧਿਆਨ ਕਰਦੇ ਆ, ਸਿਮਰਨ ਕਰਦੇ ਆ, ਕਈ ਸਾਲ ਹੋ ਗਏ ਤੁਹਾਨੂੰ ਮੰਤਰ ਜਪਦਿਆਂ ਨੂੰ, ਫਿਰ ਛੱਡ ਦਿਓ, ਕੋਈ ਫਾਇਦਾ ਨਹੀਂ। ਸੋ ਮੈਂ ਤੁਹਾਨੂੰ ਵਾਰ-ਵਾਰ ਇੱਕੋ ਗੱਲ ਕਵਾਂਗਾ, ਮੰਤਰ ਦਾ ਇੱਕ ਸਮਾਂ, ਇੱਕ ਲਿਮਟ ਆ, ਇੱਕ ਇੱਕ ਸਮੇਂ ਤੱਕ ਤੁਸੀਂ ਮੰਤਰ ਕਰਨਾ, ਬਹੁਤਾ ਲੰਮਾ ਸਮਾਂ ਨਹੀਂ ਕਰਨਾ। ਮੰਤਰ ਖਤਮ ਹੋ ਜਾਵੇ, ਤੁਹਾਡਾ ਧਿਆਨ ਅੰਦਰ ਉਤਰ ਜਾਵੇ, ਤੁਹਾਡੀ ਊਰਜਾ ਦੇ ਵੇਗ ਨੂੰ ਤੁਸੀਂ ਸਮਝ ਸਕੋ, ਜੋ ਸ਼ਕਤੀ ਤੁਹਾਡੇ ਅੰਦਰ ਬਿਰਾਜਮਾਨ ਹੈ ਉਸ ਨੂੰ ਸਮਝ ਸਕੋ। ਉਹ ਸਮਝੋਗੇ ਕਿਵੇਂ? ਕਲਪਨਾ ਤੋਂ ਬਾਹਰ ਨਿਕਲ ਕੇ, ਝੂਠ ਤੋਂ ਫਰੇਬ ਤੋਂ ਬਾਹਰ ਨਿਕਲ ਕੇ, ਕਰਮਕਾਂਡ ਤੋਂ ਬਾਹਰ ਨਿਕਲ ਕੇ। ਧਿਆਨ ਨਹੀਂ ਕਰਦੇ ਸੀ, ਕਰਮਕਾਂਡ ਤੇ ਲੱਗੇ ਸੀ, ਮੁਕਾਬਲਾ ਦੌੜ ਚੱਲ ਰਹੀ ਆ, ਚਲੋ ਜੀ ਫਲਾਨਾ ਉੱਚੀ ਮੰਤਰ ਕਰ ਰਿਹਾ, ਉਦੋਂ ਉੱਚੀ ਮੈਂ ਕਰਾਂ, ਫਲਾਨਾ ਹੋ ਫਲਾਨਾ ਇੰਨੇ ਵਜੇ ਉੱਠਦਾ, ਮੈਂ ਉਦੋਂ ਪਹਿਲਾਂ ਮੈਂ ਉੱਠਾਂ। ਪਰਮਾਤਮਾ ਨੂੰ ਇਸ ਤਰ੍ਹਾਂ ਦੇ ਕਰਮਕਾਂਡ ਨਹੀਂ ਚਾਹੀਦੇ। ਪਰਮਾਤਮਾ ਤੁਹਾਨੂੰ ਆਨੰਦ ਦੀ ਪ੍ਰਾਪਤੀ ਦੀ ਗੱਲ ਕਰਦਾ, ਸਾਦਾ ਜੀਵਨ, ਬਿਲਕੁਲ ਸਰਲ, ਬਿਨਾਂ ਕਰਮਕਾਂਡ ਤੋਂ, ਬਿਨਾਂ ਵਹਿਮ ਭਰਮ ਤੋਂ, ਬਿਨਾਂ ਕਿਸੇ ਝੰਜਟ ਤੋਂ ਤੁਹਾਨੂੰ ਜ਼ਿੰਦਗੀ ਜਿਉਣ ਦੇ ਲਈ ਪ੍ਰੇਰਨਾ ਕਰਦਾ ਪਰਮਾਤਮਾ। ਸੋ ਅਸੀਂ ਹੋਰ ਹੀ ਪਾਸੇ ਉਲਝੇ ਹੋਏ ਆ। ਸੋ ਜਿਹੜਾ ਧਿਆਨ ਹੈ ਇਹ ਕਿਸੇ ਧਰਮ ਵਿਸ਼ੇਸ਼ ਦੇ ਨਾਲ ਨਹੀਂ ਜੁੜਿਆ ਹੋਇਆ, ਧਿਆਨ ਸਰਬ ਸਾਂਝਾ ਹੈ, ਇਹ ਸਾਰਿਆਂ ਲਈ ਹੈ, ਸਾਰਿਆਂ ਲਈ ਉਪਲਬਧ ਹੈ, ਸ਼ੁਰੂ ਤੋਂ ਆਦਿ ਕਾਲ ਤੋਂ।
ਬ੍ਰਹਿਮੰਡ ਦੀ ਸਿਰਜਣਾ ਤੋਂ ਪਹਿਲਾਂ ਤੋਂ ਹੀ ਧਿਆਨ ਸਾਰਿਆਂ ਲਈ ਉਪਲਬਧ ਹੈ, ਕਿਉਂਕਿ ਧਿਆਨ ਦੇ ਰਾਹੀਂ ਅਸੀਂ ਇੱਕ ਸ਼ਕਤੀ ਨੂੰ ਉਤਾਂਹ ਉਠਾਉਣਾ, ਜੋ ਕਰਮ ਕਾਂਡਾਂ ਦੇ ਰਾਹੀਂ, ਕਾਮ ਵਾਸਨਾਵਾਂ ਦੇ ਰਾਹੀਂ, ਵਹਿਮ ਭਰਮਾਂ ਦੇ ਰਾਹੀਂ, ਮਾਇਆ ਦੇ ਰਾਹੀਂ, ਮਾਇਆ ਭਾਵ ਨੱਚਣਾ, ਗਾਉਣਾ, ਖਾਣਾ, ਪੀਣਾ, ਸਿਰਫ ਇੱਥੋਂ ਤੱਕ ਸੀਮਤ ਰਹਿ ਕੇ ਉਹ ਊਰਜਾ ਦਬ ਗਈ ਹੈ, ਸਾਡੇ ਜਨਨ ਅੰਗ ਦੇ ਉੱਤੇ ਦਬ ਗਈ ਹੈ, ਉੱਥੋਂ ਤੱਕ ਹੀ ਸੀਮਤ ਹੋ ਕੇ ਰਹਿ ਗਏ ਹਾਂ। ਉਸ ਊਰਜਾ ਨੂੰ ਜਨਨ ਅੰਗ ਤੋਂ ਚੱਕ ਕੇ ਇਸ ਜਗ੍ਹਾ ਇਕੱਠੀ ਕਰਕੇ ਇੱਥੇ ਜਾ ਪ੍ਰਵੇਸ਼ ਕਰਵਾਉਣਾ, ਇਹੀ ਧਿਆਨ ਹੈ। ਸੋ ਅੱਜ ਦੇ ਲਈ ਇੰਨਾ ਹੀ, ਮਿਲਦੇ ਹਾਂ ਫਿਰ ਕਿਸੇ ਨਵੇਂ ਵਿਸ਼ੇ ਨਵੀਂ ਵੀਡੀਓ ਦੇ ਨਾਲ। ਸਾਡੇ ਨਾਲ ਬਣੇ ਰਹੋ, ਧੰਨਵਾਦ।